ਕਾਲੀ ਦਲ ਦਾ ਹਾਲ ਦੇਖ ਲੋ ਕਾਲੀ ਦਲ ਦਾ ਟੱਕੜੀ ਦੀਆਂ ਰस्सियां ਟੁੱਟ ਗਈਆਂ ਸੁਖਵੀਰ ਬਾਦਲ ਹਾਥੀ ਤੇ ਜੜੇ ਫਿਰਦਾ ਟੱਕੜੀ ਕਿਧਰੇ ਹੋਰ ਹੈ ਸੁਖਵੀਰ ਬਾਦਲ ਕਿਧਰੇ ਹੋਰ ਹੈ ਉਹ ਹਾਥੀ ਤੇ ਫਿਰਦਾ ਹੈ ਆਹੀ ਹਾਲ ਕਾਂਗਰਸ ਦਾ ਹੋਇਆ ਪਿਆ ਕੋਈ ਕਿਧਰੇ ਹੋਰ ਹੈ ਕੋਈ ਇਧਰ ਨੂੰ ਫਿਰਦਾ ਕੋਈ ਉਧਰ ਨੂੰ ਫਿਰਦਾ ਇਹ ਸੀਟ ਦੇ ਕਾਂਗਰਸੇ ਸੀਟ ਜਿੱਤ ਜਾਂਦੀ ਹੈ ਇਹਦੇ ਨਾਲ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ ਨਾ ਉਹਨਾਂ ਦੀ ਬਣਦੀ ਹੈ ਨਾ ਸਾਡੀ ਟੁੱਟਦੀ ਹੈ ਪਰ ਹਾਂ ਜਿਆਮਾ ਦੀ ਪਾਰਟੀ ਸੀਟ ਜਿੱਤਦੀ ਹੈ ਤੁਹਾਡਾ ਸਰਕਾਰ ਦੇ ਹਿੱਸਾ ਪੈ ਜਾਊਗਾ ਤੁਸੀਂ ਕਿਹੜਾਂ ਵਿਧਾਨ ਸਭਾ ਦੀਆਂ ਪੌੜੀਆਂ ਚੜਾਓ ਅਗਲੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ ਕਿ ਬਾਦਲਾਂ ਦੇ ਕੈਪਟਨਾਂ ਦੇ ਮਜੀਠੀਆਂ ਦੇ ਮਲੂਕਿਆਂ ਦੇ ਇਹਨਾਂ ਦੇ ਟੱਬਰਾਂ ਨੂੰ ਕਹਿ ਦਿਓ ਇਹਨਾਂ ਦੇ ਜਵਾਕਾਂ ਨੂੰ ਕਹਿ ਦਿਓ ਕਿ ਆਪਣੇ ਪੋਰੀਏ ਬਿਸਤਰੇ ਗੋਲ ਕਰਕੇ ਬੰਦ ਕਰਕੇ ਬੋਰੀਏ ਵਿਸਤਰੇ ਆਪਣੇ ਘਰਾਂ ਨੂੰ ਜਾਓ ਆਮ ਘਰਾਂ ਦੇ 3 ਪੁੱਤ ਆ ਰਹੇ ਨੇ ਜਸਤਿਆਂ ਕੋਲੇ ਤੇ ਆਮ ਘਰਾਂ ਦੇ 3 ਪੁੱਤ ਆ ਰਹੇ ਨੇ ਹਰ ਰੋਜ਼ ਆ ਰਹੇ ਨੇ ਜਿੰਨੀਆਂ ਵੀ ਕੋਈ ਰਿਟਾਇਰਮੈਂਟ ਹੁੰਦੀ ਆ ਕੋਈ ਕਮਿਸ਼ਨ ਦੇ ਮੈਂਬਰ ਬਣਾਉਣੇ ਸਾਡੇ 3 ਪੁੱਤ ਬਣਾਉਣੇ ਕੀ ਗੱਲ ਬਈ ਸਾਡੇ 3 ਪੁੱਤਾਂ ਨੂੰ ਚੇਅਰਮੈਨ ਦੀ ਕੁਰਸੀ ਤੇ ਬਹਿਣਾ ਨਹੀਂ ਆਉਂਦਾ ਹਰ ਗੱਲ 'ਚ ਇਹਨਾਂ ਦੇ ਚਾਚੇ ਭਤੀਜੇ ਸਾਲੇ ਜੀਜੇ ਇਹੀ ਨਹੀਂ ਮੁੱਕਦੇ ਯਾਰ ਆਮ ਲੋਕ ਕਿਉਂ ਕਦੋਂ ਆਉਣਗੇ ਬਈ ਮਿਹਨਤੋ ਵੀ ਕਰ ਰਹੇ ਨੇ ਆਮ ਲੋਕਾਂ ਦੀਆਂ ਪੁੱਤਾਂ ਦੀ ਵਾਰੀ ਆ ਰਹੀ ਸੋ ਇਹਨਾਂ ਦੇ ਮਗਰ ਨਾ ਲੱਗੋ ਕਾਂਗਰਸ ਵਾਲੇ 24 ਘੰਟੇ ਮੈਨੂੰ ਗਾਣਾ ਕੱਢੀਏ ਦੇ ਰਹੇ ਨੇ ਮੈਂ ਮਾੜਾ ਕੀ ਕਰਤਾ ਜੀ ਮੈਨੂੰ ਇਹ ਦੇ ਤਾ 43000 ਮੈਂ ਨੌਕਰੀਂ ਦਿੱਤੀਆਂ ਕਦੇ ਕਾਂਗਰਸ ਬੋਲੀ ਗੋਇੰਦਵਾਲ ਸਾਹਿਬਾ ਦਾ ਥਰਮਲ ਪਲਾਂਟ ਖਰੀਦ ਲਿਆ ਕਦੇ ਕਾਂਗਰਸ ਬੋਲੀ 600 ਜੁਨਟ ਤੋਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੋਊਗਾ ਬਹੁਤ ਸਾਰੇ ਘਰਾਂ ਨੂੰ ਕਦੇ ਕਾਂਗਰਸ ਬੋਲੀ 1 ਕਰੋੜ ਰੁਪਇਆ ਸ਼ਹੀਦ ਫੌਜੀ ਨੂੰ ਜਵਾਨ ਨੂੰ ਮਾਨ ਸਨਮਾਨ ਉਹਦੀ ਕੁਰਬਾਨੀ ਦਾ ਰੱਬ ਨਾ ਕਰੇ ਖਿਤੀ ਹੋ ਜਾਏ ਕਦੇ ਕਾਂਗਰਸ ਬੋਲੀ 16 ਟੋਲ ਪਲਾਜੇ ਬੰਦ ਕਰਾ ਤੇ 60 ਲੱਖ ਰੁਪਇਆ ਹਰ ਰੋਜ਼ ਪੰਜਾਬੀਆਂ ਦਾ ਬਚਣ ਲੱਗਿਆ ਕਦੇ ਕਾਂਗਰਸ ਬੋਲੀ ਨਾ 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 ਮਬੈਸੀ ਭਗਵੰਤ ਮਾਨ ਨੂੰ ਗਾਲਾਂ ਕੱਢੋ ਫੜ ਕੇ ਉੱਠ ਕੇ ਕਹਾਣਾ ਕੱਢੋ ਉਹ ਹੀ ਹੈ ਨਹੀਂ ਲੱਗੀ ਉਹਨਾਂ ਨੇ ਜਿੰਨਾ ਚਿਰ ਤੁਸੀਂ ਮੇਰੇ ਨਾਲੋਂ ਮੈਨੂੰ ਕੋਈ ਫਿਕਰ ਨਹੀਂ ਜੋ ਮਰਜੀ ਕਰਿਆ ਸਾੜ ਕੇ ਕੱਢਣ ਲੱਗਣਾ ਹਾਂ ਜੇ ਸੁਖਬੀਰ ਬਾਦਲ ਬਣ ਜੇ ਮੁੱਖ ਮੰਤਰੀ ਕੋਈ ਪ੍ਰੋਬਲਮ ਨਹੀਂ ਪਸਾ ਬਾਜਵਾਜਾ ਕੈਪਟਨ ਵਰਗੇ ਲੁਟੇਰੇ ਬਣ ਜਾਣ ਤਾਂ ਕੋਈ ਪ੍ਰੋਬਲਮ ਭਗਵੰਤ ਮਾਨ ਬਣ ਗਿਆ ਬਾ ਮਾੜੀ ਗੱਲ ਹੈ ਵੀ ਬਹੁਤ ਮਾੜੀ ਗੱਲ ਹੈ ਨਹੀਂ ਬਹੁਤ ਮਾੜੀ ਕਮਾਲ ਹੈ ਉਹ ਜਿਨ੍ਹਾਂ ਦੇ ਪਿਓ ਸਮਗਲਿੰਗ ਕਰਦੇ ਰਹੇ ਐ ਸੋਨੇ ਦੇ ਬਿਸਕਟਾਂ ਦੀ ਉਹ ਸਾਡੇ ਤੇ ਸਵਾਲ ਠਾਉਂਦੇ ਯਾਰ ਅਸੀਂ ਤਾਂ ਭਾਈ ਅਸੀਂ ਸੋਨੇ ਦੇ ਬਿਸਕਟਾਂ ਵਾਲੇ ਨਹੀਂ ਹੈਗੇ ਅਸੀਂ ਤਾਂ ਆٹے ਦੇ ਬਿਸਕਟਾਂ ਵਾਲੇ ਆਂ ਦਿਵਾਲੀ ਬੜੇ ਬੇਬੇ ਪੀਪਾ ਪਰਵਾ ਖੇਲਉਂਦੀ ਹੁੰਦੀ ਸੀ ਬਸ ਇਹਨਾਂ ਨੂੰ ਇਹੀ ਬਰਦਾਸ਼ਤ ਨਹੀਂ ਹੋ ਰਿਹਾ ਕਿ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਕਰ ਕਰ ਬਣ ਆਮ ਘਰਾਂ ਦੇ ਮੁੰਡੇ ਐ ਮੰਤਰੀ ਕਿਉਂ ਬਣ ਗਏ ਐ ਐਮਐਲਏ ਕਿਉਂ ਬਣ ਗਏ ਇਹ ਤਾਂ ਅਸੀਂ ਬਣਦੇ ਹੁੰਨੇ ਆ ਉਹਨਾਂ ਕੋਲੇ ਉਹੀ ਦੋ ਤਿੰਨ ਪਜਾਮੀਆਂ ਨੇ ਕਈਆਂ ਤਾਂ ਮੁੱਖ ਮੰਤਰੀ ਬਣਨ ਦੀ ਸੌ ਚੱਕਣ ਵਾਸਤੇ ਪਜਾਮੀਆਂ ਸਵਾਰ ਰੱਖੀਆਂ ਸੀ ਪਰ ਲੋਕਾਂ ਨੇ ਨਹੀਂ ਚੁਕਾਈ। ਇਹ ਤੇ ਮੇਰਾ ਕੀ ਕਸੂਰ ਹੈ ਭਈ? ਸੋਚ ਕਰਕੇ ਮੈਂ ਕਹਿਣਾ ਕਿ ਇਹਨਾਂ ਦੀ ਭੁਖਲਾਹਟ ਜਿਹੜੀ ਹੈ ਉਹ ਇਹ ਹੈ ਕਿ ਆਮਕਰਾਂ ਦੇ ਲੋਕ ਕਿਉਂ ਅੱਗੇ ਆ ਗਏ? ਅਸੀਂ ਤਾਂ ਫਿਰ ਇਹੀ ਕਰਾਂਗੇ। ਕੇਜਰੀਵਾਲ ਵੀ ਆਮਕਰ ਤੋਂ ਹੈ। ਇਹ ਪੈਸੇ ਕਮਾਉਣੇ ਹੁੰਦੇ ਕੇਜਰੀਵਾਲ ਆਈਆਰਐਸ ਅਫਸਰ ਹੈ। ਇਨਕਮ ਟੈਕਸ ਦਾ ਕਮਿਸ਼ਨਰ। ਉਹਦੀ ਘਰ ਵਾਲੀ ਵੀ ਆਈਆਰਐਸ ਅਫਸਰ ਹੈ। ਸੁਨੀਤਾ ਇਹ ਕਮਟੈਕਸ ਦੀ ਕਮਿਸ਼ਨਰ ਮੈਂ ਵੀ ਬਹੁਤ ਮਸ਼ਹੂਰ ਕਲਾਕਾਰ ਸੀ ਮੈਂ ਕੋਈ ਮਤਲਬ ਕੋਈ ਫੇਲ ਕਲਾਕਾਰ ਤਾਂ ਮੈਂ ਹੈ ਨਹੀਂ ਸੀਗਾ ਅਸੀਂ ਸਾਰਾ ਕੁਝ ਛੱਡ ਕੇ ਕਿਉਂ ਆ ਗਏ ਇਹਨਾਂ ਦੇ ਗਾਣਾ ਕਾਣ ਵਾਸਤੇ ਆ ਗਏ ਜਿੱਥੇ ਪੈਸੇ ਕਮਾਉਣ ਆ ਗਏ ਉਹ ਪੈਸੇ ਕਮਾਉਣੇ ਹੁੰਦੇ ਅਸੀਂ ਆਪਣੀ ਕਲਾ ਨਾਲ ਕਮਾ ਲੈਂਦੇ ਅਸੀਂ ਆਪਣੀਆਂ ਨੌਕਰੀਆਂ ਤੋਂ ਕੇਜਰੀਵਾਲ ਕਮਾ ਲੈਂਦਾ ਅਸੀਂ ਇਹਨਾਂ ਦੀ ਲੁੱਟ ਰੋਕਣ ਆਇਆ ਆਹੀ ਦੁੱਖ ਹੈ ਕਿ ਆਪ ਤਾਂ ਇਹ ਕਮਾਉਂਦੇ ਨਹੀਂ ਸਾਡੇ ਵਾਲੀ ਕਮਾਈ ਬੰਦ ਕਰਤੀ ਆਹੀ ਬੰਦਾ ਨਾ ਹਰ ਗੱਲ ਪੈਸੇ ਪਿੱਛੇ ਨਹੀਂ ਹੁੰਦੀ ਮੇਰੇ ਵਰਗੇ ਕਮਲੇ ਨੂੰ ਕਹਾ ਕਿਸੇ ਨੇ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਰਤੀ ਲਾ ਲੈਂਦਾ ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਮ ਲਿਖਵਾ ਲੈਂਦਾ ਅਗਰ ਜਵਾਬ ਆਇਆ ਕਿ ਗੱਲ ਤਾਂ ਤੇਰੀ ਠੀਕ ਐ ਮਿਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਤਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਇਹ ਸਮਾਂ ਸਭ ਨੂੰ ਢਾ ਲੈਂਦਾ ਉਹ ਕਿੰਨੇ ਤਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ ਆ ਲੋ ਖੜਿਆ ਛੱਤਾਂ ਤੇ ਖੜਿਆ ਕੋਠਿਆਂ ਤੇ ਭੈਣ ਜੀ ਹੋਰੀ ਆ ਸਾਰੇ ਪਰਿਵਾਰਾਂ ਸਮੇਤ ਇਹ ਕਿਤੇ ਛੋਟੀ ਗੱਲ ਹੈ ਜੀ ਆ ਫੁੱਲ ਐਥੇ ਫੁੱਲ ਭਰੇ ਪੈਨੇ ਮੇਰੀ ਪੱਗ ਭਰੀ ਪਈਆ ਫੁੱਲਾਂ ਨਾਲ ਇਹ ਛੋਟੀ ਗੱਲ ਹੈ ਜੀ ਇਹਦਾ ਕਿਸੇ ਕਰੰਸੀ 'ਚ ਮੁੱਲ ਹੈ ਇੰਨਾ ਫੁੱਲਾਂ ਦਾ ਕਿਸੇ ਕਰੰਸੀ 'ਚ ਮੁੱਲ ਹੈ ਇਹ ਅਹੀਂ ਨਹੀਂ ਪਹਿਜੰਦੇ ਕੋਈ ਪੁਰਾਣੇ ਜ਼ਰਮਾਂ ਦੇ ਪੁੱਣ ਨੇ ਲੀਡਰਾਂ ਨੂੰ ਅੱਜ ਦੀ ਡੇਟ 'ਚ ਲੋਕ ਛੱਤਰ ਮਾਰਦੇ ਆ ਤੇ ਤੁਸੀਂ ਮੇਰੇ ਤੇ ਖੁੱਲ ਸਿੱਟੀ ਜਾਨੇ ਹੋ ਆਹੀ ਕੱਟ ਕਾਂਗਰਸ ਨੇ ਕਰਨਾ ਹੁੰਦਾ 70000 ਦੀਆਂ ਕੱਲੀਆਂ ਜਲੇਬੀਆਂ ਲੱਗਣੀਆਂ ਸੀ ਤੇ ਬਾਕੀ ਤਾਂ ਸਮਾਨ ਬਾਅਦ ਚ ਐਥੇ ਤੁਸੀਂ ਆਈਆਂ ਆ ਕੇ ਪਿਆਰ ਕਰਦੇ ਹੋ ਫੋਟੋਆਂ ਖਿਚਾਉਂਦੇ ਹੋ ਹੱਥ ਐ ਲਾਉਂਦੇ ਹੋ ਮੈਨੂੰ ਕੋਈ ਜ਼ੋਰ ਗਏ ਹੱਥ ਲਾਵੇ ਮੈਂ ਕਹਿੰਦਾ ਕੀ ਹੋ ਗਿਆ ਕਹਿੰਦਾ ਪੁੱਤ ਮੁੱਖ ਮੰਤਰੀ ਤਾਂ ਬਹੁਤ ਬਣਾਏ ਆ ਪਰ ਆਪਦੇ ਹੱਥੀ ਬਣਾਏ ਹੋਏ ਮੁੱਖ ਮੰਤਰੀ ਨੂੰ ਹੱਥ ਲਾ ਕੇ ਪਹਿਲੀ ਵਾਰ ਦੇਖਿਆ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਸਵਾਦ ਬਹੁਤ ਫਟਾ ਜਿੰਦਾਬਾਦ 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 ਇੱਕ ਪਾਸੇ ਤਾਂ ਆ ਫੁੱਲ ਨੇ ਆ ਪਿਆਰ ਹੈ ਗੱਡੀ ਫੁੱਲਾਂ ਨਾਲ ਭਰੀ ਹੁੰਦੀ ਐ ਮੈਂ ਜਾ ਕੇ ਘਰੇ ਜਾ ਕੇ ਜਦੋਂ ਉਤਰਦਿਆਂ ਤਾਂ ਫੁੱਲ ਕੰਨੇ ਪੈਂਦੇ ਇੱਕ ਵਾਰ ਆਏ ਪਿਆਰ ਹੈ ਦੂਜੇ ਪਾਸੇ ਆ ਕਾਂਗਰਸੀ ਨੇ ਆ ਆਕਾਲੀ ਨੇ ਆ ਭਾਜਪਾ ਨੇ ਇਨਾਂ ਨਾਲ ਹੱਥ ਮਿਲਾ ਕੇ ਬਾਜ ਉਂਗਲਾਂ ਕੰਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਹ ਲੈ ਗਏ ਕਦੀ ਆਲਪਨ ਸੋ ਮੈਂ ਤਾਂ ਤੁਹਾਡੇ ਨਾਲ ਆ ਜੀ ਇਹ ਦੋਨੇ ਕਾਂਗਰਸੀ ਪਾ ਤੇ ਭਾਜਪਾ ਵਾਲੇ ਕਾਲੀ ਇਹ ਸਾਰੇ ਮਿਲੇ ਹੋਏ ਨੇ ਇਕੱਠੇ ਨੇ ਵੀ ਕਿਵੇਂ ਨਾ ਕਿਵੇਂ ਇਕੱਠੇ ਹੋ ਕੇ ਭਗਵੰਤ ਮਾਨ ਨੂੰ ਸਿੱਟ ਲੋ ਬਾਜ ਅੱਪੇ ਲੁੱਟਾਂਗੇ ਮੈਂ ਉਹਨਾਂ ਵਾਸਤੇ ਇੱਕ ਸ਼ੇਅਰ ਕਰਨਾ ਚਾਹੂੰਗਾ ਅੱਜ ਕਿ ਹਾਸੇ ਠੱਠੇ ਹੋ ਜਾਂਦੇ ਨੇ ਹਾਸੇ ਠੱਠੇ ਹੋ ਜਾਂਦੇ ਨੇ ਜੱਜ ਵੀ ਮੱਥੇ ਹੋ ਜਾਂਦੇ ਨੇ ਉਹ ਰਲਦੇ ਨਹੀਂ ਤਾਂ ਸਾਦ ਨਹੀਂ ਰਲਦੇ ਨਹੀਂ ਚੋਰ ਤਾਂ ਇਕੱਠੇ ਹੋ ਜਾਂਦੇ ਨੇ ਇਹ ਸਭ ਇਕੱਠੇ ਨਹੀਂ ਹੈ ਸਾਰੇ ਇਹਨਾਂ ਨੂੰ ਬਚਾਓ ਤੇ ਬਚੋ 10 ਤਰੀਕ ਨੂੰ 5 ਨੰਬਰ ਦਾ ਬਟਨ ਦਬੋ ਸਾਸਤ੍ਰਿਕ ਨੂੰ ਇਹ ਜੇ ਵੇਲੇ ਪੰਗੜੇ ਪੈਣੇ ਚਾਹੀਦੇ ਇੱਥੇ ਗਲੀਆਂ ਦੇ ਵਿੱਚ ਢੋਲ ਵੱਜਨੇ ਚਾਹੀਦੇ ਆ ਕਿ ਸਾਡਾ ਬੰਦਾ ਜਿੱਤ ਗਿਆ ਅਸੀਂ ਜਿੱਤ ਗਏ ਕਿਉਂਕਿ ਆਮ ਤੌਰ ਤੇ ਕੀ ਹੁੰਦਾ ਸੀ ਪਹਿਲਾਂ 775 ਸਾਲ ਲੀਡਰ ਜਿੱਤ ਜਾਂਦੇ ਸੀ ਲੋਕ ਹਾਰ ਜਾਂਦੇ ਸੀ ਉਹਨੂੰ ਪਤਾ ਹੀ ਨਹੀਂ ਲੱਗਦਾ ਸੀ ਬਾਅਦ ਕਿੱਥੇ ਜਾਈਏ ਹੁਣ ਤੁਸੀਂ ਜਿੱਤੋ ਆ ਜਿਹੜੇ ਲੀਡਰ ਬਣੇ ਫਿਰਦੇ ਆ ਆਪਣੇ ਉਹਨੂੰ ਹਰਾਓ ਤੁਸੀਂ ਜਿੱਤੋ ਮੇਰੀ ਹੱਥ ਬਨ ਕੇ ਬੇਨਤੀ ਹੈ ਮੈਨੂੰ ਮੀਦਾ ਕਿ ਤੁਸੀਂ ਮੇਰੇ ਮਾਨ ਰੱਖੋਗੇ ਮੇਰਾ ਕਿਉਂਕਿ ਮੈਂ ਆਪ ਤਾਂ ਪੈਸੇ ਕਮਾਉਣੇ ਨਹੀਂ ਇਹਨਾਂ ਨਾਲ ਮੈਂ ਰਹਿ ਨਹੀਂ ਦੇਣੇ ਜਿੱਥੇ ਪਹਾੜਾਂ ਪੂੜਾਂ ਚ ਵੀ ਪਏ ਆ ਕਈ ਥਾਂ 'ਤੇ ਪਏ ਆ ਇਹਨਾਂ 'ਤੇ ਮੈਨੂੰ ਕੱਢ ਲੈਣ ਦਿਓ ਕਾਗਜ਼ੇ ਦੇਖ ਤੇ ਜਾਓ ਤੁਸੀਂ ਮੇਰੇ ਤੇ ਯਕੀਨ ਕਰੋ ਇਹ ਬਹੁਤ ਦੁਖੀ ਐ ਸੇ ਗੱਲ ਤੂੰ ਨੇ ਯਾਰੇ ਨਾ ਤਾਂ ਇਹਦੇ ਵਿਰੁੱਧ ਕੋਈ ਪਰਚਾ ਪੁਰਚਾ ਮਿਲਦਾ ਨਾ ਇਹ ਆਪ ਕੋਈ ਕੰਮ ਗਲਤ ਕਰੇ ਤੇ ਯਾਰੇ ਸਾਨੂੰ ਇਹ ਕਮਾਉਣ ਨਹੀਂ ਦਿੰਦਾ ਸਾਡੀਆਂ ਸਾਰੀਆਂ ਬੰਦ ਕਰਤੀਆਂ ਸੋ ਇਹਨਾਂ ਦੀਆਂ ਦੁਕਾਨਾਂ ਸਾਰੀਆਂ ਬੰਦ ਕਰਾਂਗੇ। ਜਿਹੜੇ ਲੋਕਾਂ ਨੂੰ ਲੁੱਟਣ ਵਾਲੀਆਂ ਦੁਕਾਨਾਂ ਖੋਲੀਆਂ ਸੀ ਨਾ ਉਹ ਬੰਦ ਕਰਾਂ। ਪੈਸਾ ਖਜ਼ਾਨੇ ਚਾਊਗਾ, ਖਜ਼ਾਨੇ ਦਾ ਮੂੰਹ ਤੁਹਾਡੇ ਵੱਲੋਂ ਖੁੱਲੂਗਾ। ਭਾਵੇਂ ਮਹੱਲਾ ਕਲੀਨਿਕਾਂ ਦੇ ਰੂਪ ਚ ਹੋਵੇ, ਭਾਵੇਂ ਸਕੂਲਾਂ ਦੇ ਰੂਪ ਚ ਹੋਵੇ, ਭਾਵੇਂ ਬਿਜਲੀ ਫ੍ਰੀ ਦੇ ਰੂਪ ਚ ਹੋਵੇ, ਭਾਵੇਂ ਜਿਵੇਂ ਮਰਜ਼ੀ ਹੋਵੇ, ਸਰਕਾਰ ਦਾ ਫਰਜ਼ ਬਣਦਾ। ਉਹ ਕਿਸੇ ਵੀ ਬਰਾਦਰੀ ਦੇ, ਚਾਹੇ ਪੰਜਾਬ ਬੰਦਿਆਂ ਦੀ ਬਰਾਦਰੀ ਹੈ। ਉਸ ਬਰਾਦਰੀ ਦੇ ਲੋਕਾਂ ਨੂੰ ਸੁਖੀ ਰੱਖੇ ਉਹਦੇ ਪੁਰਖਿਆਂ ਦੇ ਉਹਨਾਂ ਦੀਆਂ ਆਜ਼ਾਦੀਆਂ ਦੇ ਦਿਨ ਮਨਾਵੇ ਦਿਹਾੜੇ ਮਨਾਵੇ ਕੋਈ ਛੋਟਾ ਬਟਾ ਨਹੀਂ ਪੰਜਾਬ ਹੈ ਪੀਰਾਂ ਫਕੀਰਾਂ ਗੁਰੂਆਂ ਸ਼ਹੀਦਾਂ ਦੀ ਧਰਤੀ ਹੈ ਹਰ ਪੈਰ ਪੈਰ ਤੇ ਮੰਦਰ ਹੈ ਗੁਰਦੁਆਰਾ ਸਾਹਿਬ ਹੈ ਬੁੱਤ ਲੱਗੇ ਹੋਏ ਨੇ ਸਾਡੇ ਤੋਂ ਵੱਡਾ ਕੁਰਬਾਨੀਆਂ ਵਾਲਾ ਤਾਂ ਇਤਿਹਾਸ ਹੀ ਨਹੀਂ ਕਿਸੇ ਦਾ ਤੇ ਅਸੀਂ ਫਿਰ ਬਾਹਰਲੇ ਮੁਰਕਾ ਨੂੰ ਭਜਈਏ ਉਹ ਜਿੰਨਾ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਸਾਡੇ ਭਗਤ ਸਿੰਘ ਹੋਰੀ ਸੂਣੀਆਂ ਤੇ ਚੜ ਗਏ ਅੱਜ ਉਹਨਾਂ ਅੰਗਰੇਜ਼ਾਂ ਕੋਲੇ ਪਹੁੰਚਣ ਵਾਸਤੇ ਧਰਸੀ ਜਾਂਦੇ ਆਪਾਂ ਕਮੀਜ਼ਾ ਲਵਾ ਦੋ ਜੀ 40 ਲੱਖ ਲੈ ਲਓ ਜੀ 35 ਲੱਖ ਲੈ ਲਓ ਕਿਉਂ ਭਈ ਕਿਉਂਕਿ ਆ ਚੱਜਦੇ ਨਹੀਂ ਨਿਕਲੇ ਆ ਜਿਹੜੇ ਬਾਦ ਚ ਆਏ ਆਪਣੇ ਕੋਲੇ ਕਾਲੇ ਅੰਗਰੇਜ਼ ਜਿਹੜੇ ਆਪਾਂ ਨੇ ਚੁਣੇ ਸੀ ਉਹ ਚੱਜਦੇ ਨਹੀਂ ਨਿਕਲੇ ਨਹੀਂ ਤਾਂ ਕੀ ਲੋੜ ਪੈਂਦੀ ਬਾਹਲੇ ਮੁਲਕਾਂ ਜਾਣ ਦੀ ਇਹੋ ਜੀ ਧਰਤੀ ਆ ਉਹੀ ਕੌਮ ਆ ਉਹੀ ਮਿਹਨਤੀ ਆ ਸੋ ਵੀਰੋ ਇਹ ਗੱਲ ਮੇਰੇ ਤੇ ਹੁਣ ਮੈਨੂੰ ਮੌਕਾ ਦਿੱਤਾ ਮੈਂ ਪਰਮਾਤਮਾ 'ਗੇ ਅਰਦਾਸ ਕਰਦਾ ਰਹਿਣਾ ਕਿ ਪ੍ਰਮਾਤਮਾ ਮੈਥੋਂ ਇਹ ਜੇ ਫੈਸਲੇ ਕਰਾਈ ਜਿਸ ਦੇ ਨਾਲ ਕਿਸੇ ਘਰ ਦਾ ਚੁੱਲ੍ਹਾ ਬਲੇ ਦੀਵਾਰੀਆਂ ਨੇ ਦੀਵੇ ਜਗਣ ਤੰਦਰੁਸਤੀਆਂ ਇੱਜ਼ਤਾਂ ਮਾਨ ਸਨਮਾਨ ਬਧੇ ਮੇਰੇ ਹੱਥੋਂ ਕੋਈ ਆਜਾ ਫੈਸਲਾ ਨਾ ਕਰਵਾ ਲਈ ਕਿ ਜਿਸ ਦਿਨਾਂ ਕਿਸ ਦੀ ਨੌਕਰੀ ਚਲੀ ਜਾਵੇ ਜਾਂ ਕਿਸ ਦਾ ਬਰਦਾ ਚੁੱਲ੍ਹਾ ਜਿਹੜਾ ਉਹ ਬੁੱਝੇ ਇਹ ਪ੍ਰਮਾਤਮਾ ਅਗੇ ਅਰਦਾਸ ਕਰਦਾ